बहुत बार बार आते रहेंगे, सबको जगाते रहेंगे और हलीउल्लाह वालों की ठटरी जरूर बारते रहेंगे।
ਪੰਜਾਬ ਦੌਰੇ ਤੇ ਆਏ ਬਾਗੇਸ਼ਵਰ ਧਾਮ ਦੇ ਬਾਬਾ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਵੱਲੋਂ ਬੀਤੇ ਦਿਨ ਈਸਾਈ ਭਾਈਚਾਰੇ ਤੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਈਸਾਈ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਈਸਾਈ ਭਾਈਚਾਰੇ ਦੇ ਲੋਕਾਂ ਵੱਲੋਂ ਐਸਐਸਪੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਦੌਰਾਨ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਬਾਗੇਸ਼ਵਰ ਬਾਬਾ ਨੇ ਜਲਦੀ ਹੀ ਈਸਾਈ ਭਾਈਚਾਰੇ ਤੋਂ ਮੁਆਫੀ ਨਾ ਮੰਗੀ ਤਾਂ ਉਸ ਵਿਰੁੱਧ ਰੋਸ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਜਾਣਗੇ ਅਤੇ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਪੁਤਲੇ ਫੂਕੇ ਜਾਣਗੇ।
ਸਭ ਤੋਂ ਪਹਿਲਾਂ ਤੇ ਅਸੀਂ ਸਾਰੇ ਮੀਡੀਆ ਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਅੱਜ ਦਾ ਮੈਟਰ ਹੈ ਜੀ, ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਕਾਫੀ ਚੱਲ ਰਹੀਆਂ ਨੇ ਕਿ ਇੱਕ ਬਾਬਾ ਆਇਆ ਜੀ ਧੀਰੇਂਦਰ ਸ਼ਾਸਤਰੀ, ਬਾਬਾ ਬਾਗੇਸ਼ਵਰ ਧਾਮ ਤੋਂ। ਸੋ ਇਹ ਬੰਦਾ ਸਿਰਫ ਕ੍ਰਿਸਚਨ ਧਰਮ ਨੂੰ ਹੀ ਟਾਰਗੇਟ ਕਰ ਰਿਹਾ ਤੇ ਪਵਿੱਤਰ ਸ਼ਬਦ ਹਾਲੇਲੂਇਆ ਦੇ ਸ਼ਬਦ ਨੂੰ ਕਹਿੰਦਾ ਕਿ ਮੈਂ ਖਿੱਲੀ 'ਚ ਉਡਾਵਾਂਗਾ, ਸੁੱਤਿਆਂ ਨੂੰ ਜਗਾਵਾਂਗਾ, ਮਤਲਬ ਕਿ ਕ੍ਰਿਸਚਨ ਧਰਮ ਨੂੰ ਬਹੁਤ ਨੀਵਾਂ ਦੱਸ ਰਿਹਾ। ਸੋ ਇਸ ਚੀਜ਼ ਨਾਲ ਸਾਡੇ ਕ੍ਰਿਸਚਨ ਭਾਈਚਾਰੇ 'ਚ ਕਾਫੀ ਰੋਸ ਪਾਇਆ ਜਾ ਰਿਹਾ। ਜਗ੍ਹਾ ਬਜਗ੍ਹਾ ਧਰਨਿਆਂ ਦੀ ਵੀ ਤਿਆਰੀ ਹੋ ਰਹੀ ਆ, ਮੰਗ ਪੱਤਰ ਵੀ ਦਿੱਤੇ ਜਾ ਰਹੇ ਨੇ। ਅੱਜ ਅਸੀਂ ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਦਰਖਾਸਤਾਂ ਦਿੱਤੀਆਂ ਨੇ ਕਿ ਇਹਨਾਂ ਤੇ ਜੋ ਇਸ ਵੇਲੇ ਪਠਾਨਕੋਟ ਤੋਂ ਸਵਰਨ ਸਲਾਰੀਆ ਜੀ, ਇਹਨਾਂ ਦੀ ਮਿਲੀ ਹੋਈ ਭੁਗਤ ਦੇ ਨਾਲ ਇਹ ਸ਼ਬਦ ਦੀ ਜਿਹੜੀ ਬੇਅਦਬੀ ਕੀਤੀ ਗਈ ਹਾਲੇਲੂਇਆ ਦੀ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹ ਸਵਰਨ ਸਲਾਰੀਆ ਜੀ ਗਰਾਊਂਡ 'ਚ ਉਤਰ ਰਹੇ ਨੇ। ਇਹਨਾਂ ਇੱਕ ਸਾਜ਼ਿਸ਼ ਰਚੀ ਆ ਕਿ ਅਸੀਂ ਕਿਸੇ ਦੂਜੇ ਧਰਮ ਨੂੰ ਨੀਵਾਂ ਦਿਖਾਵਾਂਗੇ ਤੇ ਸ਼ਾਇਦ ਮੇਰੀ ਹਿੰਦੂ ਵੋਟ ਜਿਹੜੀ ਆ ਮੇਰੇ ਨਾਲ ਜੁੜ ਜਾਵੇਗੀ। ਸੋ ਇਹਨਾਂ ਦੀ ਪਲਾਨਿੰਗ ਦੇ ਨਾਲ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜੋ ਪਵਿੱਤਰ ਸ਼ਬਦ ਹਾਲੇਲੂਇਆ ਦੇ ਸ਼ਬਦ ਨੂੰ ਤੋੜ ਮਰੋੜ ਕੇ ਤੇ ਖਿੱਲੀ 'ਚ ਉਡਾਇਆ ਜਾ ਰਿਹਾ, ਇਸ ਦੇ ਖਿਲਾਫ ਜੋ ਪਵਿੱਤਰ ਸ਼ਬਦ ਹਾਲੇਲੂਇਆ ਦੀ ਬੇਅਦਬੀ ਕੀਤੀ ਗਈ ਆ, ਉਸ ਦੇ ਖਿਲਾਫ ਅਸੀਂ ਐਸਐਸਪੀ ਗੁਰਦਾਸਪੁਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਦੇਖੋ ਜੀ, ਸਾਡੇ ਜਿਹੜਾ ਵਾ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਵਾ ਬਹੁਤ ਜ਼ਿਆਦਾ ਵਾ ਵੱਡੇ ਲੈਵਲ ਤੇ ਰੋਸ ਪਾਇਆ ਜਾ ਰਿਹਾ ਵਾ। ਜਿਹੜਾ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਧੀਰੇਂਦਰ ਬਾਗੇਸ਼ਵਰ ਧਾਮ ਬਾਬਾ, ਜਿਹੜਾ ਆਪਣੇ ਆਪ ਨੂੰ ਬੜਾ ਵੱਡਾ ਧੀਰੇਂਦਰ ਸ਼ਾਸਤਰੀ ਬਾਗੇਸ਼ਵਰ ਧਾਮ ਅਖੌਤੀ ਬਾਬਾ ਆਪਣੇ ਆਪ ਨੂੰ ਬੜਾ ਵੱਡਾ ਅਖਵਾਉਂਦਾ ਵਾ, ਇਹ ਪਠਾਨਕੋਟ ਦੇ ਵਿੱਚ ਆ ਕੇ ਇਹਨੇ ਜਿਹੜਾ ਕੰਮ ਇਹ ਆਇਆ ਸੀ, ਉਹ ਇਹਨੇ ਕੰਮ ਕੀਤਾ ਨਹੀਂ। ਇਹਨੇ ਇੱਕ ਸਾਡੇ ਆ ਕੇ ਤੇ ਉੱਥੇ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ। ਵੇਖੋ, ਇਹ ਸਾਰੇ ਧਰਮਾਂ 'ਚ ਗਿਆ ਵਾ, ਸਾਨੂੰ ਇਹ ਚੀਜ਼ ਦੀ ਖੁਸ਼ੀ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਵਾ। ਉਹਦੇ ਨਾਲ ਸਾਡੇ ਮਸੀਹ ਭਾਈਚਾਰੇ ਨੂੰ ਇਹਨੇ ਬੜੇ ਵੱਡੇ ਲੈਵਲ ਤੇ ਟਾਰਗੇਟ ਕੀਤਾ ਵਾ, ਜੋ ਸਾਡੇ ਮਸੀਹ ਭਾਈਚਾਰੇ ਦਾ ਇੱਕ ਪਵਿੱਤਰ ਲਫ਼ਜ਼ ਵਾ, ਹਾਲੇਲੂਇਆ, ਉਹਨੂੰ ਇਹਨੇ ਬੜਾ ਗਲਤ ਤਰੀਕੇ ਦੇ ਨਾਲ ਤੋੜ ਮਰੋੜ ਕੇ ਤੇ ਪੇਸ਼ ਕੀਤਾ ਵਾ, ਜਿਹਦੇ ਨਾਲ ਸਾਡੇ ਮਸੀਹ ਭਾਈਚਾਰੇ ਦੇ ਪੰਜਾਬ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਬੜੇ ਵੱਡੇ ਲੈਵਲ ਤੇ ਜਿਹੜਾ ਵਾ ਇਹ ਰੋਸ ਪਾਇਆ ਜਾ ਰਿਹਾ ਵਾ। ਤੇ ਆਪਾਂ ਅੱਜ ਜਿਹੜਾ ਵਾ ਰੋਸ ਵਜੋਂ ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ, ਐਸਪੀ ਹੈੱਡਕੁਆਟਰ ਸਾਹਿਬ ਨੂੰ ਜਿਹੜਾ ਵਾ ਅੱਜ ਮੰਗ ਪੱਤਰ ਦਿੱਤਾ ਗਿਆ ਵਾ, ਸਾਰੀਆਂ ਮਸੀਹ ਜਥੇਬੰਦੀਆਂ ਵੱਲੋਂ, ਸਾਰੇ ਮਸੀਹ ਆਗੂਆਂ ਵੱਲੋਂ ਤੇ ਵੱਖ-ਵੱਖ ਪਾਰਟੀਆਂ ਤੋਂ ਆਏ ਸਾਡੇ ਜਿਹੜੇ ਨੁਮਾਇੰਦੇ ਨੇ ਮਸੀਹ ਭਾਈਚਾਰੇ ਦੇ, ਅੱਜ ਇੱਥੇ ਪਹੁੰਚੇ ਨੇ। ਤੇ ਆਪਾਂ ਇਹ ਬਗੇਸ਼ਵਰ ਧਾਮ ਬਾਬੇ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਮਸੀਹ ਭਾਈਚਾਰੇ ਵੱਲੋਂ ਕਿ ਜਿਹੜਾ ਤੂੰ ਬਿਨਾਂ ਰੀਜ਼ਨ ਤੋਂ ਇਹ ਸਾਡੇ ਪਵਿੱਤਰ ਲਫ਼ਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਵਾ, ਗਲਤ ਤਰੀਕੇ ਨਾਲ ਪੇਸ਼ ਕੀਤਾ ਵਾ, ਉਹਦੇ ਨਾਲ ਸਾਡੇ ਮਸੀਹ ਭਾਈਚਾਰੇ 'ਚ ਰੋਸ ਪਾਇਆ ਗਿਆ ਵਾ। ਜੇ ਆਪਣਾ ਸਪਸ਼ਟੀਕਰਨ ਜਿਹੜਾ ਵਾ ਬਗੇਸ਼ਵਰ ਧਾਮ ਬਾਬਾ ਜਲਦ ਤੋਂ ਜਲਦ ਜਿਹੜਾ ਵਾ ਆਪਣਾ ਸਪਸ਼ਟੀਕਰਨ ਲਾਈਵ ਹੋ ਕੇ ਦਵੇ ਤੇ ਸਾਰੇ ਮਸੀਹ ਭਾਈਚਾਰੇ 'ਚ ਜਿਹੜੇ ਵਸ ਰਹੇ ਨੇ ਪੂਰੇ ਵਰਲਡ 'ਚ, ਉਹਨਾਂ ਕੋਲੋਂ ਮਾਫੀ ਮੰਗੇ। ਜੇ ਬਗੇਸ਼ਵਰ ਧਾਮ ਬਾਬੇ ਨੇ ਮਾਫੀ ਨਾ ਮੰਗੀ ਮਸੀਹ ਭਾਈਚਾਰੇ ਕੋਲੋਂ, ਤੇ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜੀਆਂ ਮਸੀਹ ਭਾਈਚਾਰੇ ਦੇ ਵੱਡੇ ਲੈਵਲ ਦੀਆਂ, ਛੋਟੇ ਲੈਵਲ ਦੇ ਸਾਰੀਆਂ ਜਥੇਬੰਦੀਆਂ ਦਾ ਫੋਨ ਆ ਰਿਹਾ ਵਾ ਤੇ ਸਾਰੀਆਂ ਕਮਿਊਨਿਟੀਆਂ ਦਾ ਵੀ ਫੋਨ ਆ ਰਿਹਾ ਵਾ ਵੀ ਆਪਾਂ ਰਲ ਮਿਲ ਕੇ ਤੇ ਮਸੀਹ ਭਾਈਚਾਰੇ ਦੇ ਨਾਲ ਇੱਕ ਵੱਡਾ ਰੋਸ ਜਿਹੜਾ ਵਾ ਪੰਜਾਬ ਬੰਦ ਕਰਾਵਾਂਗੇ ਤੇ ਇੰਡੀਆ ਲੈਵਲ ਤੇ ਵੀ ਇਹ ਰੋਸ ਮੁਜ਼ਾਹਰੇ ਹੋਣਗੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.